हाँ हाँ सर, दोबारा बताना भी। यो वो सामने वाला तो हो गया अमिताभ बच्चन का, यो सामने वाला ए, वही अमिताभ बच्चन का ना?
हाँ, ये ये अमिताभ बच्चन का है।
हाँ।
अमिताभ बच्चन।
हाँ, हाँ।
और इसके पीछे ये जलसा है, बंगले का नाम है जलसा।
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 हाँ।
और इसके पीछे है राकेश रोशन, ऋतिक रोशन का पिताजी राकेश रोशन।
हाँ, हाँ,
उनका है वो पीछे बंगला।
साथ में ही?
हाँ।
ठीक है।
और अ, ऐसा सात नंबर उधर है अपना अ, अभिषेक बच्चन। वो सब अलग अलग परिवार रहता है।
हाँ। ठीक है।
और यहाँ पे शिल्पा शेट्टी।
शिल्पा शेट्टी वो सामने वाला।
हाँ, वो सामने वाला, इधर शिल्पा शेट्टी रहते हैं।
ठीक है, ठीक है, thank you, thank you sir.
Thank you sir.
ਦੋਸਤੋ, ਇਹਨਾਂ ਦੋਗਲਿਆਂ ਲੋਕਾਂ ਨੂੰ ਮਿਲਣ ਦਾ ਮੇਰਾ ਕੋਈ ਵਿਚਾਰ ਨਹੀਂ ਸੀ। ਇਹ ਬੱਚਿਆਂ ਦੀ ਜਿੱਦ ਕਰਕੇ ਇਹ ਹੀਰੋ ਲੋਕਾਂ ਦੇ ਜਿਹੜੇ ਘਰ ਵੇਖਣ ਵਾਸਤੇ ਬੱਚੇ ਕਹਿੰਦੇ ਵੇਖਣਾ, ਤਾਂ ਆਉਣਾ ਪੈ ਗਿਆ, ਨਹੀਂ ਤੇ ਇਹਨਾਂ ਦੋਗਲਿਆਂ ਨੂੰ ਆਪਾਂ ਅ, ਮਿਲਣ ਦਾ ਆਪਣਾ ਕੋਈ ਵਿਚਾਰ ਨਹੀਂ ਹੈਗਾ ਸੀਗਾ। ਇਹ ਦੋਗਲੇ ਬੰਦੇ ਆ, ਇਹਨਾਂ ਦਾ ਮਿਲਣ ਨੂੰ ਕੋਈ ਫਾਇਦਾ ਨਹੀਂ। ਬਾਕੀ ਬੱਚਿਆਂ ਦੀ ਜਿੱਦ ਕਰਕੇ ਮੈਨੂੰ ਆਉਣਾ ਪਿਆ। ਅੱਗੇ ਵੇਖੋ ਤੁਸੀਂ ਹੁਣ, ਇਹ ਅਮਿਤਾਭ ਬੱਚਨ ਦਾ ਘਰ ਆ। ਅੱਗੇ ਤਸਵੀਰਾਂ ਵੇਖੋ ਤੁਸੀਂ।
ਤੇ ਕਦੀ ਕਦਾਈ ਇਹ ਅਮਿਤਾਭ ਬੱਚਨ ਬਾਹਰ ਆਉਂਦਾ, ਉਹ ਚੜ੍ਹ ਕੇ ਨਾ ਲੋਹੇ ਜਿਹੇ ਦੇ ਉੱਤੇ ਤੇ ਉੱਤੇ ਖਲੋ ਕੇ ਗੇਟ ਦੇ ਆਹ ਪਾਸੇ, ਐਸ ਗੇਟ ਦੇ ਉੱਤੇ ਖਲੋ ਕੇ ਤੇ ਉਹ ਫਿਰ ਬਾਹਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਅਮਿਤਾਭ ਬੱਚਨ। ਆਹ ਆਹ ਜਿਹੜਾ ਗੇਟ ਆ ਦੋਸਤੋ, ਇਹ ਹੈਗਾ ਜੀ ਅਮਿਤਾਭ ਬੱਚਨ ਦਾ ਘਰ। ਅਮਿਤਾਭ ਬੱਚਨ ਦੇ ਘਰ ਦੇ ਬਿਲਕੁਲ ਅਸੀਂ ਸਾਹਮਣੇ ਖੜ੍ਹੇ ਹਾਂ। ਤੇ ਆਹ ਹੈ ਜੀ ਅਜੇ ਦੇਵਗਨ ਦਾ ਘਰ ਹੈ ਜੀ। ਤੇ ਦੋ ਤਰੀਕ ਨੂੰ ਤੁਸੀਂ ਮਿਲ ਸਕਦੇ ਜੇ, ਦੋ ਤਰੀਕ ਤੋਂ ਪਹਿਲਾਂ ਨਹੀਂ, ਕਿਉਂਕਿ ਉਹਨਾਂ ਦਾ ਜਨਮ ਦਿਨ ਹੁੰਦਾ। ਪੁੱਛਿਆ ਸਿਕਿਉਰਿਟੀ ਨੂੰ, ਉਹ ਕਹਿੰਦੇ ਨਹੀਂ, ਪਰ ਪਰ ਕਿੱਥੇ ਸਾਡੇ ਕਰਮ, ਇਹ ਕਰਮ ਕਿਸੇ ਦੇ ਵੀ ਨਹੀਂ ਗੇ, ਕੋਈ ਵੀ ਨਹੀਂ ਮਿਲ ਸਕਦਾ, ਨਾ ਤਾਂ ਮਿਲਣ ਦੀ ਕੋਸ਼ਿਸ਼।
ਦੋ ਅਪ੍ਰੈਲ।
ਇੱਥੇ ਕਿੱਕਰਾਂ ਨੂੰ, ਜਿਵੇਂ ਅੱਗੇ ਕਿਹਾ, ਕਿੱਕਰਾਂ ਨੂੰ ਤੇ ਬੂਹਿਆਂ ਨੂੰ ਜੱਫੀਆਂ ਪਾ ਕੇ ਤੁਸੀਂ ਮੁੜ ਸਕਦੇ ਜੇ, ਬਾਕੀ ਕੋਈ ਨਹੀਂ ਕਿਸੇ ਨੇ ਮਿਲਣਾ। ਉਂਝ ਤੁਸੀਂ ਘੁੰਮਣ ਆਉਂਦੇ ਜੇ ਤੇ ਮਾੜਾ ਜਿਹਾ ਇਹ ਵੇਖ ਸਕਦੇ, ਹਾਂਜੀ ਅਸੀਂ ਘਰ ਦੇਖਿਆ ਜੀ, ਬਾਕੀ ਕੋਈ ਏਡੀ ਗੱਲ ਨਹੀਂ ਜੀ। ਕਿਸੇ ਨੇ ਉਂਝ ਤੁਹਾਨੂੰ ਮਿਲ ਜੇ ਤੇ ਮਿਲ ਜੇ, ਬਾਕੀ ਤੁਹਾਡੇ ਕਰਮ ਕੰਮ ਕਰ ਦੇਣ, ਬਾਕੀ ਉਂਝ ਤਰ੍ਹਾਂ ਨਹੀਂ ਮਿਲਣਾ ਘਰੇ ਵੀ। ਆਹ ਘਰ ਹੈ ਜੀ।
धर्मेंद्र पाजी का।
ये यश चोपड़ा का घर है।
हाँ, यश चोपड़ा, जिसके पीछे है।
ਇਹ ਯਸ਼ ਚੋਪੜਾ ਦਾ ਘਰ ਹੈ ਜੀ। ਤੇ ਕੀ ਪਤਾ ਸ- ਬਾਹਰ ਕੈਮਰੇ ਲੱਗੇ ਹੁੰਦੇ ਉਂਝ ਵੱਡੇ ਵੱਡੇ, ਪਰ ਸਾਡੀ ਕਿਸਮਤ ਕਿੱਥੇ, ਕੀ ਪਤਾ ਰੱਬ ਕੋਈ ਜਗਾ ਹੀ ਦੇਵੇ ਤੇ ਜਗਾ ਦੇਵੇ। ਆਹ ਜੀ ਘਰ ਯਸ਼ ਚੋਪੜਾ ਦਾ, ਠੀਕ ਹੈ ਜੀ। ਲੈ, ਮੈਂ ਆਵਾਜ਼ ਮਾਰ ਕੇ ਪੁੱਛਣ ਲੱਗਾ ਸੀ ਵੀ ਹੇਮਾ ਮਾਲਿਨੀ ਜੀ ਹੈਗੇ ਜੀ?
हाँ, मैडम का प्रोडक्ट आया है।
ਮੈਡਮ।
का प्रोडक्ट आया था कोई,
ਹਾਂ।
मैम का प्रोडक्ट आया था।
ਘਰ ਹੈ ਜੀ ਹੇਮਾ ਮਾਲਿਨੀ ਦਾ ਜੀ। ਤੇ ਅਦਿੱਤਿਆ ਕਿਆ ਲਿਖਿਆ ਨਾਂ, ਤੇ ਇਹ ਘਰ ਹੈ ਜੀ। ਮਿਲਣਾ ਨਹੀਂ ਕਿੱਥੇ, ਸਾਡੀ ਕਿਸਮਤ ਦੇ ਵਿੱਚ ਹੈਗਾ ਜੀ ਮਿਲਣਾ। ਤੇ ਇਹ ਘਰ ਤਾਂ ਵਿਖਾ ਦੇ, ਤੂੰ ਤਾਂ ਉਹਨੂੰ ਕੈਮਰਾ ਹੋ ਜਾਂਦਾ। ਇਹ ਘਰ ਹੈਗਾ ਜੀ।
ਜਿਨ੍ਹਾਂ ਨੇ ਸ਼ੋਲੇ ਫਿਲਮ ਦੇ ਵਿੱਚ ਰੋਲ ਬੜਾ ਸੋਹਣਾ ਧਰਮਿੰਦਰ। ਤੇ ਆਹ ਘਰ ਹੈ ਜੀ, ਇਹ ਘਰ ਅਸੀਂ ਤਾਂ ਲਿਆ ਵੇਖ,
ਲੋਕੀ ਧੂਫਾਂ ਕਾਹਦੇ ਵਾਸਤੇ ਲਾਉਂਦੇ ਇੱਥੇ?
ਆਹ ਘਰ ਅਸੀਂ ਵੇਖ ਲਿਆ। ਧੂਫਾਂ ਧਾਫਾਂ ਲਾਈਆਂ ਨੇ ਜੀ ਬਾਹਰ, ਇਹ ਨਹੀਂ ਪਤਾ ਕਿਉਂ ਲਾਈਆਂ ਨੇ, ਧੂਫਾਂ ਲਾਈਆਂ ਨੇ ਬਾਹਰ। ਤੇ ਚਲੋ ਘਰ ਦੇਖ ਲਿਆ, ਇਹ ਘਰ ਹੈ ਜੀ। ਤੇ ਹੈਂ ਆਹ ਜਿਹੜੀ ਲਾਈਨ ਆ ਦੋਸਤੋ, ਇਹ ਸਾਰੀ ਲਾਈਨ ਆ ਛੋਟੇ ਮੋਟੇ ਜਿਹੜੇ ਹੀਰੋ ਵਿਚਾਰੇ, ਕੋਈ ਮਾਤੜ ਮੇਰੇ ਵਰਗਾ, ਤੇਰੇ ਵਰਗਾ, ਉਹਨਾਂ ਦੇ ਘਰ ਨੇ ਇੱਥੇ।